ਕਰਦੇ ਵੱਧ ਤੋਂ ਵੱਧ।
YouTube ਤੇ ਚੈਨਲ
ਚੈਨਲ YouTube ਦਾ।
ਹੱਕ ਸੱਚ ਦੀ ਆਵਾਜ਼।
ਹੱਕ ਸੱਚ ਦੀ ਆਵਾਜ਼ News Punjab. ਹੱਕ ਸੱਚ ਦੀ ਆਵਾਜ਼ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜ੍ਹੇ ਹਾਂ ਪਿੰਡ ਰਾਊਵਾਲ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਗੁਰੂ ਦੇ ਭਾਣੇ ਅਨੁਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਮਲਕੀਤ ਸਿੰਘ ਜੀ, ਜੋ ਖੇਤੀਬਾੜੀ ਮਹਿਕਮੇ ਵਿੱਚ ਚੰਗੇ ਅਹੁਦੇ 'ਤੇ ਕੰਮ ਕਰਦੇ ਸੀ, ਜਿਨ੍ਹਾਂ ਦਾ ਪਿਛਲੇ ਦਿਨੀਂ ਦੇਹਾਂਤ ਹੋ ਗਿਆ ਸੀ ਅਤੇ ਅੱਜ ਉਹਨਾਂ ਨਿਮਿਤ ਰਖਾਏ ਗਏ ਸਹਿਜ ਪਾਠਾਂ ਦੇ ਜਿਹੜੇ ਭੋਗ ਇੱਥੇ ਗੁਰਦੁਆਰਾ ਸਾਹਿਬ ਆ ਜਿਹੜੇ ਪਾਏ ਜਾ ਰਹੇ ਆ, ਅਤੇ ਅੱਜ ਵੱਡੀ ਗਿਣਤੀ ਵਿੱਚ ਵੱਖ-ਵੱਖ ਜਿਹੜੇ ਆ ਧਾਰਮਿਕ ਅਤੇ ਰਾਜਨੀਤਿਕ ਆਗੂ ਵੀ ਉਹਨਾਂ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨ ਵਿਸ਼ੇਸ਼ ਤੌਰ 'ਤੇ ਪਹੁੰਚੇ ਹੋਏ ਆ। ਆਓ ਤੁਹਾਨੂੰ ਆਪਾਂ ਗੁਰਦੁਆਰਾ ਸਾਹਿਬ ਲੈ ਚੱਲਦੇ ਹਾਂ, ਜਿੱਥੇ ਸ਼ਰਧਾਂਜਲੀ ਸਮਾਗਮ ਹੋ ਰਹੇ ਆ, ਅਤੇ ਆਓ ਤੁਹਾਨੂੰ ਦਿਖਾਉਂਦੇ ਆਪਾਂ ਵੱਖ-ਵੱਖ ਦ੍ਰਿਸ਼।
ਚੋਟਾਂ ਖਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਰਾਮ ਸਿਮਰ ਪਛਤਾਵੇਗਾ, ਰਾਮ ਸਿਮਰ ਪਛਤਾਏਗਾ, ਰਾਮ ਸਿਮਰ ਪਛਤਾਏਗਾ, ਮਨ ਰਾਮ ਸਿਮਰ ਪਛਤਾਏਗਾ। ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਆਜ ਕਾਲ ਉੱਠ ਜਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਸਿਮਰਨ ਭਜਨ ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ। ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ। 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 ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ। ਧਨ ਜੋਬਨ ਕਾ ਗਰਬ ਨ ਕੀਜੈ, ਕਾਗਦ ਜਿਉ ਗਲ ਜਾਏਗਾ। ਕਰ ਧਾਰਿਆ ਕੰਟਕ ਮਾਰਿਆ।
ਪਾਇਆ
ਨਾਮ ਹਰਿ ਕੈ ਲਾਗੇ,
ਨਾਨਕ
ਤੈ ਸਕੋ ਜਿਤ ਘਰ ਅਨਹਦ ਵਾਜੇ।
ਭਾਗਿਓ
ਸਗਲ ਮਨੋਰਥ ਪੂਰੇ,
ਬ੍ਰਹਮ ਪਾਇਆ
ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ
ਸੁਣੀ ਸੱਚੀ ਬਾਣੀ,
ਸੰਤ ਸਾਜਨ ਭਏ ਸਰਸੇ
ਪੂਰੇ ਗੁਰ ਤੇ ਜਾਣੇ।
ਤੇ
ਤੇ ਭਗਤ ਸਤਿਗੁਰ ਰਹਿਆ ਭਰਪੂਰੇ, ਚਰਨ ਲਾਗੇ ਵਾਜੇ ਅਨਹਦ ਤੂਰੇ।
ਚਰਨ ਪਤੀਤ
ਭਗਤ ਸਤਿਗੁਰ ਰਹਿਆ ਭਰਪੂਰੇ,
ਨਾਨਕ ਚਰਨ
ਵਾਜੇ ਅਨਹਦ ਤੂਰੇ।
ਪਵਨ
ਪਾਣੀ ਪਿਤਾ ਮਾਤਾ ਧਰਤ ਮਹਤ,
ਰਾਤ ਗੁਰ ਲਾਈ ਲਾਇਆ,
ਕੀਰੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ
ਵਾਚੈ ਧਰਮ ਹਦੂਰਾ, ਆਪਣੀ ਮੇਰੇ ਰਹਿ ਕੇ ਦੂਰਾ।
ਕਰਨੀ ਆਪੋ ਨਾਮ ਧਿਆਇਆ
ਮਸਕਤ ਘਾਲ, ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਨਾਮ ਧਿਆਇਆ
ਗਏ ਮਸਕਤ ਘਾਲ,
ਨਾਨਕ ਤੇ ਮੁਖ ਉਜਲੇ,
ਕੇਤੀ ਛੁੱਟੀ ਨਾਲ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ,
ਆਇਆ ਮਸਕਤ ਘਾਲ,
ਨਾਨਕ ਤੇ ਮੁਖ
ਉਜਲੇ, ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ
ਵਾਹਿਗੁਰੂ ਜੀ
ਜੀ ਕੀ ਫਤਿਹ। ਕੀਨੀ ਤੋ ਮੁਖ ਚੋਟਾਂ ਖਾਏਗਾ,
ਸਿਮਰਨ ਭਜਨ
ਦਇਆ ਨਹੀਂ ਕੀਨੀ ਤੋ ਮੁਖ ਚੋਟਾਂ ਖਾਏਗਾ।
ਧਰਮ ਰਾਏ ਜਬ ਲੇਖਾ ਮੰਗੇ, ਧਰਮ ਰਾਏ ਜਬ ਲੇਖਾ ਮੰਗੇ,
ਮੰਗੇ
ਕਿਆ ਮੁਖ ਲੈ ਕੇ ਜਾਏਗਾ,
ਜਾਏਗਾ,
ਕਿਆ ਮੁਖ ਲੈ
ਲੈ ਕੇ ਜਾਏਗਾ।
ਕਹੋ ਕਬੀਰ ਸੁਨੋ ਰੇ ਸੰਤ, ਸਾਧੂ ਸੰਗਤ ਕਰ ਜਾਏਗਾ।
ਕਹਿਤ ਕਬੀਰ ਸੁਨੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ।
ਕਹਿ
ਕਬੀਰ ਸੁਣੋ ਰੇ ਸੰਤੋ, ਕਹਿਤ ਕਬੀਰ, ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ
ਕਰ ਜਾਹੇਗਾ
ਸਿਮਰਨ ਭਜਨ ਦਇਆ ਨਹੀਂ ਕੀਨੀ,
ਚੋਟਾ ਖਾਏਗਾ, ਸਿਮਰਨ ਭਜਨ ਦਇਆ ਨਹੀਂ ਕੀਨੀ, ਨੌਕ ਚੋਟਾ ਖਾਏਗਾ, ਖਾਏਗਾ,
ਕੌਣ ਚੋਟਾਂ, ਕੌਣ ਚੋਟਾਂ।
ਖਾਏਗਾ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਇੱਕ ਸ਼ਬਦ ਹੋਰ ਪੜ੍ਹਨਾ ਹੈ, ਉਸ ਤੋਂ ਬਾਅਦ ਆਨੰਦ ਸਾਹਿਬ ਪੜ੍ਹਾਂਗੇ। ਇਹ ਜਿਹੜਾ ਪ੍ਰਾਣੀ ਆਪਣੇ ਤੋਂ ਵਿਛੜ ਗਏ ਹਨ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ, ਸੱਚੇ ਪਾਤਸ਼ਾਹ ਕਈ ਜਨਮ ਭਏ ਕੀਟ ਪਤੰਗਾ, ਜਿਹੜੀ ਕਈ ਜਨਮ ਗਜ ਮੀਨ ਕਰੰਗਾ, ਕਈ ਜਨਮ ਪੰਖ ਸਰਪ ਹੋਇਓ, ਕਈ ਜਨਮ ਹੈ ਬ੍ਰਿਖ ਹੋਏ। ਮੈਂ ਜਗਦੀਸ਼ ਮਿਲਨ ਦੀ ਬਰੀਆ ਤੇਰੇ ਕਾਲ।
ਕਾਲੇ ਦੇ ਨਜ਼ਰੀਆ
ਕਿਰਪਾ ਕਰੋ ਸੱਚੇ ਪਾਤਸ਼ਾਹ, ਸਾਨੂੰ ਆਪਦੇ ਚਰਨਾਂ ਵਿੱਚ ਮੇਲ ਲਾਓ। ਕਿਉਂ? ਭਗਤ ਰਵਿਦਾਸ ਜੀ ਕਹਿੰਦੇ ਹਨ, ਬਹੁਤ ਜਨਮ ਵਿਛਰੇ ਤੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਰਖ
ਤੁਮਾਰੇ ਲੇਖੇ ਲਗ ਜੀਵੋ ਜੈ ਭਇਓ ਦਰਸ਼ਨ ਵੇਖੇ।
ਚਿਰ ਭਇਓ। ਅਬ ਕੀ ਬਾਰ ਬਖਸ਼ ਬੰਦੀ,
ਗੋ
ਅਬ ਕੀ ਬਾਰ ਬਖਸ਼ ਬੰਦੀ,
ਏਕੋ
ਔਰ ਨ ਭਵ
ਜਲ ਵੇਰਾ
ਔਰ ਨ
ਨ ਪਗ ਜਲ ਫੇਰਾ।
ਅਬ ਕੀ ਬਾਰ
ਬਾਰ
ਬਖਸ਼,
ਬੰਦੇ
ਅਬ ਕੀ ਬਾਰ
ਬਖਸ਼ ਬੰਦੇ
ਭਵ
ਜਲ ਫੇਰਾ ਬਹੁਰ ਨ ਭਵ ਜਲ ਬੇਆ।
ਕਹਿਤ ਕਬੀਰਾ ਸੁਨੋ ਰੇ ਸੰਤੋ, ਕਹਿਤ ਕਬੀਰ ਸੁਨੋ
ਵੀਰਾ ਸੁਨੋ ਰੇ ਸੰਤੋ,
ਚੇਤ ਹੀ ਕਰੋ ਰੇ,
ਰਾ
ਚੇਤ ਹੀ ਕਰੋ ਰੇ।
ਰਾ
ਬਹੁਰ ਨ ਭਉ
ਜਲ ਬੇਆ,
ਬਹੁਰ ਨ
ਭਵ ਜਲ ਬੇਆ।
ਅਬ ਕੀ
ਬਾਰ ਬਲੇਗਾ,
ਬਰਸ ਕੀ ਬਾਰ ਬਰਸ
ਬਲੇਗਾ, ਭਵ ਜਲ ਬੇਆ, ਬਹੁਰ ਨ ਭਵ ਜਲ ਬੇਆ।
ਦੇਹੀ ਗਾਵਾ ਜੀਉ ਤਰ ਮੈਂ ਤੋ, ਬਸ ਪੰਥੀ ਕਿਰਸਾਨਾ। ਦੇਹੀ ਗਾਵਾ ਜੀਉ ਤਰ ਮੈਂ ਤੋ, ਬਸ ਪੰਥ ਕਿਰਸਾਨਾ। ਮੈਨੂੰ ਲਖ ਤੂੰ ਸਰਬ ਰਸ ਪਤ, ਇੰਦਰੀ ਕਾ
ਇੰਦਰੀ ਕਹਿਆ
ਮੈਨੂੰ ਲਖੇ ਤੋ ਸਰਬ ਨੂੰ ਰਸ ਪਤ, ਇੰਦਰੀ ਕਹਿਆ। ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਅੱਗੇ ਵਾਸਤੇ ਹਾਜ਼ਰੀਆਂ ਭਰਨ ਦੀ ਦਾਤ ਬਖਸ਼ਣ। ਸੋ ਭੁੱਲਾਂ ਚੁੱਕਾਂ ਖਿਮਾ ਕਰਨੀਆਂ ਜੀ। ਆਓ ਆਨੰਦ ਸਾਹਿਬ ਦੇ ਨਾਲ ਜੁੜੀਏ, ਕਿਉਂਕਿ ਭਾਈ ਸਾਹਿਬ ਨੇ ਕਿਹਾ ਸੀਗਾ ਪੌਣੇ ਇੱਕ ਵਜੇ ਠੀਕ।
ਆਪਾਂ ਆਨੰਦ ਸਾਹਿਬ ਪੜ੍ਹਨਾ ਹੈ। ਆਨੰਦ ਸਾਹਿਬ ਦੀਆਂ ਛੇ ਪੌੜੀਆਂ ਸਾਰੇ ਜਾਣੇ ਆਪਾਂ ਬੋਲੀਏ, ਸਾਰੇ ਜਾਣੇ ਹਾਜ਼ਰੀ ਲਵਾਈਏ ਸਤਿਗੁਰਾਂ ਦੇ ਚਰਨਾਂ ਵਿੱਚ। ਰਾਮ ਕਲੀ ਮਹਲਾ ਤੀਜਾ, ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦਿ। ਆਨੰਦ ਪਿਆ ਮੇਰੀ ਮਾਈ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਨ ਆਇਆ।
ਸਭ ਦੂਤਾਂ ਗਾਵੋ ਹਰੇ ਕਿਰਿਆ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਏ ਮਨ
ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ
ਮੇਰੇ ਦੁੱਖ ਸਭ ਵਿਸਾਰਨਾ,
ਅੰਗੀਕਾਰੋ ਕਰੇ ਤੇਰਾ।
ਕਾਰਜ ਸਭ ਸਵਾਰਨਾ।
ਸਤਨਾਮ ਸਦਾ ਸਮਰੱਥ ਸੁਆਮੀ,
ਸੋ ਕਿਉ ਮਨੋ ਵਿਸਾਰੇ,
ਕਹੈ ਨਾਨਕ ਮਨ ਮੇਰੇ।
ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ
ਕਿਆ ਨਾਹੀ ਘਰ ਤੇਰੈ,
ਸਾਚਾ ਤੇਰੇ ਸਭ ਕਿਛ ਹੈ।
ਜਿਸ ਦੇ ਸੋ ਪਾਵਈ।
ਸਾਚਾ ਸਿਫਤ ਸਲਾਹ ਤੇਰੀ,
ਨਾਮ ਮਨ ਵਸਾਵਈ।
ਨਾਮ ਜਿਨ ਕੇ ਮਨ ਵਸਿਆ।
ਵਾਜੇ ਸ਼ਬਦ ਘਨੇਰੇ।
ਕਹੈ ਨਾਨਕ
ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ, ਜਿਨ ਭੋਗਾ
ਦੁਖਾਂ ਸਭ ਗਵਾਈਆਂ,
ਹਰ ਸ਼ਾਂਤ ਸੁਖ ਮਨ ਆਇ ਵਸਿਆ।
ਜਿਨ ਇੱਛਾ ਸਭ ਪੁਜਾਈਆਂ।
ਠਾਕੁਰ ਮਾਨਿਕ ਕਾ ਗੁਰ ਵੇਖੋ,
ਜਿਨ ਦੀਆਂ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ।
ਸਤ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ।
ਪੰਚ ਸ਼ਬਦ ਘਰ ਸੁਭਾਗੇ।
ਘਰ ਸੁਭਾਗੈ ਸਭ ਤੇਰੀ ਦਾਤ। ਤੁਮ ਮਾਤ ਪਿਤਾ ਹਮ ਸਾਹਿਬ ਤੁਮਰੇ ਕਰ ਪਾਵੈ ਸੁਖ ਕਲੇਰੇ, ਕੋਇ ਨ ਜਾਣੈ ਤੁਮਰਾ। ਤੁਮੇ ਤੇਰੂ ਚਾ ਭਗਵੰਤ ਸਗਲ ਸਮਗਰੀ ਤੁਮਰੈ ਸੁੰਦਰ ਸਾਰੀ ਤੁਮਦੇ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮਰੀ ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ। ਕਹੁ ਨਾਨਕ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅਰਦਾਸ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਿਖਤੇ ਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨਾਨਕ ਆਵੈ ਧਾਇ। ਸਭ ਥਾਈ ਹੋਏ ਜੀ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਥਾਈ ਹੋਏ ਜੀ ਸਹਾਇ। ਦਸਾਂ ਪਾਤ ਸਾਹਿਬ ਜਗਤ ਦੀ ਜੋਤ ਜੁਗੋ ਜੁਗ ਅਟਲ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦਰਜ ਕਾ ਧਿਆਨ ਧਰ ਕੇ ਬੋਲੋ ਜੀ।
ਸ੍ਰੀ ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀ ਮੁਕਤਿਆਂ, ਹੱਟੀਆਂ, ਜਪੀਆਂ, ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਕੇ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਸੁਣ ਕੇ ਅਣਡਿੱਠ ਕੀਤਾ। ਤਿਨਾਂ ਪਿਆਰਿਆਂ ਸੱਚਿਆਰਿਆਂ ਦੀ ਕਮਾਈ ਜੀ ਕਾ ਧਿਆਨ ਧਰ ਕੇ ਬੋਲੋ ਜੀ।
ਸ੍ਰੀ ਵਾਹਿਗੁਰੂ। ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਜਾ ਕਾ ਹਰਿ ਰੰਗ ਲਾਗੋ ਇਸ ਜੁਗ ਮੈਂ, ਸੋ ਕਹੀਅਤੈ ਸੂਰਾ। ਆਤਮ ਜਿਨੈ ਸਗਲ ਵਸ ਤਾ ਕੈ, ਜਾ ਕਾ ਸਤਿਗੁਰ ਪੂਰਾ। ਆਤਮ ਰੰਗ ਸ਼ਰਣੀ ਪਾਵਨ ਨਾਮ ਧਿਆਵਨ, ਸਹਿਜ ਸਮਾਵਨ ਸੰਗ ਰਹਾਉ। ਜਨ ਕੇ ਚਰਨ ਵਸੈ ਮੇਰਾ ਹਿਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂਰ ਦਿਓ ਕਿਰਪਾ ਨਿਧ, ਨਾਨਕ ਕੈ ਸੁਖ ਏਹੀ। ਜਨ ਕੇ ਚਰਨ ਵਸੈ ਮੇਰੇ ਹਿਅਰੈ, ਸੰਗ ਪੁਨੀਤਾ ਦੇਹੀ। ਜਨ ਕੀ ਧੂੜ ਦਿਓ ਕਿਰਪਾ ਨਿਧ, ਨਾਨਕ ਕੈ ਸੁਖ ਇਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਸਵਾਰੀ ਗੁਰੂ ਸਾਧ ਸੰਗਤ ਜੀਓ, ਇਸ ਵਕਤ ਆਪ ਜੀ ਰਿਸ਼ਤੇਦਾਰ, ਦੋਸਤ, ਮਿੱਤਰ, ਸਾਕ ਸੰਬੰਧੀ ਸਾਰੇ ਸਾਡੇ ਬਹੁਤ ਹੀ ਸਤਿਕਾਰਯੋਗ ਤਾਇਆ ਜੀ ਸਵਰਗਵਾਸੀ ਮਲਕੀਤ ਸਿੰਘ, ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਇਕੱਤਰ ਹੋਏ ਹੋ। ਸੋ ਆਪ ਜੀ ਨੂੰ ਤਕਰੀਬਨ ਪਤਾ ਹੀ ਹੈ, ਰਿਸ਼ਤੇਦਾਰਾਂ, ਦੋਸਤਾਂ, ਮਿੱਤਰਾਂ ਨੂੰ, ਸਾਕ ਸੰਬੰਧੀਆਂ ਨੂੰ ਵੀ ਸਵਰਗਵਾਸੀ ਮਲਕੀਤ ਸਿੰਘ ਅੰਮ੍ਰਿਤਧਾਰੀ ਗੁਰਸਿੱਖ ਸਨ, ਬੜੇ ਨਿੱਘੇ ਸੁਭਾਅ ਦੇ ਮਾਲਕ ਸੀ। ਸੋ ਆਪ ਜੀ ਪੰਜਾਬ ਸਰਕਾਰ ਦੇ ਵਿੱਚ ਖੇਤੀਬਾੜੀ ਦੇ ਵਿੱਚ ਏਡੀਓ, ਖੇਤੀਬਾੜੀ ਅਫਸਰ, ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ ਗ੍ਰਾਮ ਸੇਵਕ ਆਖਿਆ ਜਾਂਦਾ ਹੈ, ਰਹੇ ਨੇ। ਸੋ ਆਪ ਜੀ ਨੇ ਸਿੱਧਵਾਂ ਬੇਟ, ਭੂੰਗੜੀ, ਸੁਧਾਰ, ਅਬੋਹਰ, ਫਰੀਦਕੋਟ ਤੋਂ ਲੁਧਿਆਣੇ ਸ਼ਹਿਰ ਵਰਗਿਆਂ ਦੇ ਵਿੱਚ ਸੇਵਾਵਾਂ ਨਿਭਾਈਆਂ। ਸੋ ਬੜਾ ਸੋਹਣਾ ਤੇ ਜਿਹੜਾ ਸੁਖਾਲਾ ਜੀਵਨ ਹੈ ਆਪ ਜੀ ਬਤੀਤ ਕਰਕੇ ਗਏ ਨੇ। ਜਾਣਾ ਤਾਂ ਇੱਕ ਦਿਨ ਸਭ ਨੇ ਹੁੰਦਾ ਹੈ। ਜੇ ਆਪਾਂ ਜਾਣ ਦੀ ਗੱਲ ਕਰੀਏ ਵੀ ਚਲੇ ਗਏ, ਇਹਦਾ ਦੁੱਖ ਹੈ, ਪਰ ਜਾਣਾ ਇਸ ਸੰਸਾਰ ਦੇ ਵਿੱਚੋਂ ਹਰ ਇੱਕ ਜੀਵ ਨੇ ਹੈ। ਪਰ ਜਿੱਥੇ ਤੱਕ ਮੈਂ ਸਮਝਦਾ ਹਾਂ ਵੀ ਪਰਿਵਾਰ ਨੂੰ ਆਪ ਨੂੰ ਬੜੀ ਵਧੀਆ ਸੇਧ ਦੇ ਕੇ ਗਏ ਨੇ। ਦੋ ਬੱਚੀਆਂ, ਇੱਕ ਬੱਚਾ, ਪੋਤਰੇ ਵਿਦੇਸ਼ਾਂ ਦੇ ਵਿੱਚ ਹੈ, ਪੋਤਰਾ ਹੈ, ਪਰਿਵਾਰ ਬੜਾ ਸੋਹਣਾ ਹੈ। ਤੇ ਆਪ ਦਾ ਤਕਰੀਬਨ ਇਹਨਾਂ ਦਾ ਜਿੰਨਾ ਸਮਾਂ ਮੈਨੂੰ ਦੇਖਦੇ ਨੂੰ ਹੋ ਗਿਆ ਵੀ ਇਹਨਾਂ ਦਾ ਨੇਮ ਸੀ ਗੁਰੂ ਘਰ ਆਉਣਾ। ਆ ਪਿਛਲੇ ਡੇਢ ਦੋ ਸਾਲਾਂ ਤੱਕ ਇਹਨਾਂ ਦੇ ਜ਼ਰੂਰ ਸੱਟ ਵੱਜ ਚੁੱਕੀ ਸੀ, ਉਸ ਦੇ ਕਾਰਨ ਘੱਟ ਆਉਂਦੇ ਸੀ, ਪਰ ਫਿਰ ਵੀ ਜਦੋਂ ਕੋਈ ਪ੍ਰੋਗਰਾਮ ਗੁਰੂ ਘਰ ਹੁੰਦਾ ਸੀ, ਸਭ ਤੋਂ ਪਹਿਲਾਂ ਅਸੀਂ ਹਰ ਐਤਵਾਰ ਪਿੱਛੇ ਜਿਹੇ ਸੁਖਮਨੀ ਸਾਹਿਬ ਦੇ ਜਾਪ ਕਰਦੇ ਹੁੰਦੇ ਸਾਂ, ਸਾਰਿਆਂ ਤੋਂ ਪਹਿਲਾਂ ਇਹਨਾਂ ਨੇ ਹਾਜ਼ਰੀ ਭਰਨੀ, ਸ਼ਿਕੰਜੇ ਦੇ ਨਾਲ ਗੁਰੂ ਘਰ ਤੱਕ ਆਉਣਾ।
ਤੇ ਗੁਰੂ ਘਰ ਦੇ ਵਿੱਚ ਜਿੰਨਾ ਵੀ ਗੁਰਬਾਣੀ ਇਹਨਾਂ ਨੇ ਸੁਣਨੀ, ਇੱਕ ਜਗ੍ਹਾ ਤੇ ਬੈਠ ਕੇ ਸੁਣਨੀ। ਸੋ ਪਾਤਸ਼ਾਹ ਜੀ ਐਸੀ ਰੂਹ ਨੂੰ, ਐਸੀ ਸ਼ਖਸੀਅਤ ਨੂੰ ਆਪਦੇ ਚਰਨਾਂ ਦੇ ਵਿੱਚ ਓਟ ਆਸਰਾ ਨਿਵਾਸ ਬਖਸ਼ਿਸ਼ ਕਰਨਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਸੋ ਪਰਿਵਾਰ ਨੇ ਉਹਨਾਂ ਦੇ ਨਿਮਿਤ, ਕਿਉਂਕਿ ਇਹ ਬੜਾ ਵਧੀਆ ਉਪਰਾਲਾ ਹੈ, ਜਦੋਂ ਕੋਈ ਆਪਣਾ ਜੀ ਘਰ ਦੇ ਵਿੱਚੋਂ ਜਾਂਦਾ ਹੈ, ਇਹ ਉਹਨਾਂ ਦੇ ਪ੍ਰਤੀ ਆਪਾਂ ਜਿਹੜੀਆਂ ਸੇਵਾਵਾਂ ਹੈ, ਕਿਉਂਕਿ ਦੇਖੋ ਉਹਨਾਂ ਨੇ ਪੰਜਾਬ ਸਰਕਾਰ ਦੇ ਅੰਦਰ ਰਹਿ ਕੇ ਡਿਊਟੀ ਕੀਤੀ ਖੇਤੀਬਾੜੀ ਅਫਸਰ ਦੀ, ਜਿੱਥੇ ਤੱਕ ਮੈਂ ਸੁਣਿਆ ਵੀ ਬੜੀਆ ਬੜੀ ਵਧੀਆ ਉਹਨਾਂ ਦਾ ਜਿਹੜਾ ਡਿਊਟੀ, ਉਹਨਾਂ ਨੇ ਜਿਹੜੀਆਂ ਸੇਵਾਵਾਂ ਨਿਭਾਈਆਂ ਨੇ ਤੇ ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਵਧੀਆ ਉੱਚ ਵਿੱਦਿਆ ਯੋਗਤਾ ਹਾਸਲ ਕਰਾ ਕੇ ਗਏ ਨੇ। ਤੇ ਪਰਿਵਾਰ ਨੇ ਉਹਨਾਂ ਦੇ ਨਿਮਿਤ ਸਾਡੇ ਨਗਰ ਰਾਊਵਾਲ ਵਿਖੇ ਤਿੰਨ ਗੁਰਦੁਆਰਾ ਸਾਹਿਬ, ਗੁਰਦੁਆਰਾ ਬੇਗਮਪੁਰਾ ਸਾਹਿਬ ਜਿੱਥੇ ਆਪ ਜੀ ਬੈਠੇ ਹੋ, ਗੁਰਦੁਆਰਾ ਦਸ਼ਮੇਸ਼ ਦਰਬਾਰ, ਗੁਰਦੁਆਰਾ ਦੂਖ ਨਿਵਾਰਨ ਸਾਹਿਬ, ਇਹਨਾਂ ਤਿੰਨੋਂ ਗੁਰਦੁਆਰਿਆਂ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਪਰਿਵਾਰ ਨੇ ਉਹਨਾਂ ਦੇ ਜਿਹੜੇ ਕਮਾਈ ਕੀਤੀ ਸੀ ਉਹਨੂੰ ਡਬਲਾ ਬਣਾਉਂਦੇ ਨੇ। ਤੇ ਮਾਤਾ ਜੀ ਦਾ ਮੰਦਿਰ ਹੈ ਸਾਡੇ ਪਿੰਡ ਰਾਊਵਾਲ, ਉਦੋਂ ਇਕਵੰਜਾ ਸੌ ਰੁਪਏ। ਸਰਕਾਰੀ ਹਾਈ ਸਕੂਲ, ਸਰਕਾਰੀ ਪ੍ਰਾਇਮਰੀ ਸਕੂਲ, ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਏ। ਤੇ ਜੋ ਸਾਡੇ ਪਿਛਲੇ ਸਮੇਂ ਉਹਨਾਂ ਦੇ ਸਵਰਗਵਾਸੀ ਮਲਕੀਤ ਸਿੰਘ, ਉਹਨਾਂ ਦੇ ਭਤੀਜਾ ਸੁਖਵਿੰਦਰ ਸਿੰਘ ਖਾਲਸਾ, ਉਹਨਾਂ ਵੱਲੋਂ ਚਲਾਇਆ ਗਿਆ ਬਾਬਾ ਫਤਿਹ ਸਿੰਘ ਗੱਤਕਾ ਅਖਾੜਾ, ਉਹਨਾਂ ਦੇ ਪਰਿਵਾਰ ਦਾ ਕੀ ਹਿੱਸਾ ਹੈ, ਪਰਿਵਾਰ ਨੇ ਉਹਨਾਂ ਨੂੰ ਵੀ ਇਕਵੰਜਾ ਸੌ ਰੁਪਏ ਤੇ ਆਂਗਣਵਾੜੀ ਸੈਂਟਰ ਇੱਕ ਤੇ ਦੋ ਉਹਨਾਂ ਨੂੰ ਪੰਜ ਪੰਜ ਹਜ਼ਾਰ ਰੁਪਏ। ਪਰਮਾਤਮਾ ਇਹਨਾਂ ਦੀ ਜਿਹੜੀ ਕਮਾਈ 'ਚ ਬਰਕਤ ਪਾਉਣ, ਹਰ ਮੈਦਾਨੇ ਫਤਿਹ ਬਖਸ਼ਿਸ਼ ਕਰਨਾ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਇਸ ਵਕਤ ਸਤਿਗੁਰਾਂ ਦੀਆਂ ਕੜਾਹ ਪ੍ਰਸ਼ਾਦ ਦੀਆਂ ਦੇਗਾਂ ਬਾਹਰ ਕਾਊਂਟਰ ਤੇ ਵਰਤਾਈਆਂ ਜਾਣਗੀਆਂ। ਸੋ ਸੰਗਤ ਨੇ ਦੇਗਾਂ ਤੋਂ ਉਪਰੰਤ ਜਿਨ੍ਹਾਂ ਨੇ ਪਾਣੀ ਭਾਈ ਜਲ ਪਾਣੀ ਨਹੀਂ ਛਕਿਆ, ਪ੍ਰਸ਼ਾਦਾ ਪਾਣੀ ਨਹੀਂ ਛਕਿਆ, ਪਰਿਵਾਰ ਵੱਲੋਂ ਸਾਰਿਆਂ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਚਾਹ ਪਾਣੀ ਦੇ ਲੰਗਰ, ਪ੍ਰਸ਼ਾਦਾ ਪਾਣੀ ਸਾਰਿਆਂ ਨੇ ਭਾਈ ਛਕ ਕੇ ਜਾਣਾ। ਪਰਿਵਾਰ ਵੱਲੋਂ ਜਿੰਨੇ ਵੀ ਰਿਸ਼ਤੇਦਾਰ, ਦੋਸਤ, ਮਿੱਤਰ, ਸਾਕ ਸੰਬੰਧੀ ਦੂਰੋਂ ਨੇੜਿਓਂ ਸਾਡੇ ਬਹੁਤ ਹੀ ਸਤਿਕਾਰਯੋਗ ਤਾਇਆ ਜੀ ਸਵਰਗਵਾਸੀ ਬਲਜੀਤ ਸਿੰਘ, ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਹੋ, ਸਾਰਿਆਂ ਦਾ ਪਰਿਵਾਰ ਵੱਲੋਂ, ਦਾਸ ਵੱਲੋਂ ਕੋਟਾਨ ਕੋਟ ਧੰਨਵਾਦ, ਧੰਨਵਾਦ। ਇਸ ਵਕਤ ਸਤਿਗੁਰਾਂ ਦੀਆਂ ਕੜਾਹ ਪ੍ਰਸਾਦ ਦੀਆਂ ਦੇਗਾਂ ਬਾਹਰ ਕਾਊਂਟਰ ਤੇ ਵਰਤਾਈਆਂ ਜਾਣ।
ਵਧੀਆ ਵਧੀਆ ਭਰਾ, ਵਧੀਆ।